ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਆਮ ਆਦਮੀ ਪਾਰਟੀ ਦੇ ਵਿਧਾਇਕ ਦਾ ਇੱਕ ਵੱਡਾ ਕਾਰਾ, ਇੱਕ ਪਾਸੇ ਵਿਰੋਧ ਕੀਤਾ ਜਾ ਰਿਹਾ ਹੈ, ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਵਿਧਾਇਕ ਕਹਿੰਦੇ ਵੀ ਅਸੀਂ ਵੀ ਕਿਸੇ ਤੋਂ ਘੱਟ ਨਹੀਂ। ਜੇਕਰ ਤੁਸੀਂ ਸਾਨੂੰ ਝੰਡੇ ਡਾਂਗਾਂ, ਜੇ ਤੁਸੀਂ ਕਹਿੰਦੇ ਹੋ ਕਿ ਤੁਸੀਂ ਅਸੀਂ ਤੁਹਾਡੇ ਕੁੜਤੇ ਪਾੜਨੇ ਨੇ, ਤੇ ਅਸੀਂ ਹੱਥੋਂ ਸਕਣੇ ਨਹੀਂ ਆਉਂਦੇ, ਸਾਡੇ ਕੋਲੋਂ ਵੀ ਹਥਿਆਰ ਹੁੰਦੇ ਨੇ, ਜਿਸ ਦਾ ਸਬੂਤ ਮਿਲ ਗਿਆ ਹੈ। ਤੇ ਦੂਸਰੇ ਪਾਸੇ ਵੱਖ-ਵੱਖ ਚੈਨਲਾਂ ਵੱਲੋਂ ਉਹ ਖਬਰ ਵੀ ਚਲਾਈ ਜਾ ਰਹੀ ਹੈ, ਲੇਕਿਨ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਨਾ ਤਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਨਰੇਸ਼ ਕਟਾਰੀਆ ਤੇ ਕਾਰਵਾਈ ਕੀਤੀ ਹੈ, ਕਿਉਂਕਿ ਜਦੋਂ ਪਿੰਡ ਦੇ ਲੋਕਾਂ ਵੱਲੋਂ, ਖਾਸ ਕਰਕੇ ਕਿਸਾਨ ਅਤੇ ਕਿਸਾਨ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀ, ਤਾਂ ਨਰੇਸ਼ ਕਟਾਰੀਆ ਦੇ ਸਾਥੀ ਨੇ ਬੰਦੂਕ ਕੱਢ ਲਈ। ਯਾਨੀ ਕਿ ਪ੍ਰੋਟੈਸਟ ਜਿਹੜੇ ਧਰਨਾ ਲਾਉਂਦੇ ਨੇ, ਜਿਹੜੇ ਇਹਨਾਂ ਦਾ ਵਿਰੋਧ ਕਰਦੇ ਨੇ ਪਿੰਡਾਂ ਦੇ ਵਿੱਚ, ਉਹਨਾਂ ਨੂੰ ਬੰਦੂਕ ਦਿਖਾਈ ਗਈ ਵੀ ਭਾਈ ਤੁਹਾਨੂੰ ਅਸੀਂ ਮੌਤ ਦੇ ਘਾਟ ਉਤਾਰ ਦਿਆਂਗੇ। ਐਟਲੀਸਟ ਉਹਦਾ ਮੀਨਿੰਗ ਇਹੀ ਸੀ। ਹਾਲਾਂਕਿ ਜਿਹੜੇ ਸੂਬੇ ਦੇ ਕਿਸਾਨ ਨੇ, ਉਹਨਾਂ ਵੱਲੋਂ ਵਿਧਾਇਕਾਂ ਦੀ ਕੁੱਟਮਾਰ ਨਹੀਂ ਕੀਤੀ ਜਾਂਦੀ ਜਾਂ ਉਹਨਾਂ ਦੇ ਲੀੜੇ ਨਹੀਂ ਪਾੜੇ ਜਾਂਦੇ, ਹਾਲਾਂਕਿ ਇਹ ਕਹਿ ਚੁੱਕੇ ਨੇ, ਇਸ ਦੇ ਬਾਵਜੂਦ ਵੀ ਬਖਸ਼ ਦਿੱਤਾ ਹੈ। ਲੇਕਿਨ ਇਸ ਦੇ ਬਾਵਜੂਦ ਨਰੇਸ਼ ਕਟਾਰੀਆ ਦੇ ਸਾਥੀ ਨੇ ਆਪਣੀ ਦੁਨਾਲੀ ਕੱਢ ਲਈ, ਬੰਦੂਕ ਦਿਖਾ ਦਿੱਤੀ ਕਿ ਜੇਕਰ ਤੁਸੀਂ ਪ੍ਰੋਟੈਸਟ ਕੀਤਾ ਤੇ ਇਹ ਦੁਨਾਲੀ ਜਿਹੜੀ ਹੈ ਤੁਹਾਡੇ ਵਿਰੁੱਧ ਚੱਲੇਗੀ। ਇਸ ਨੂੰ ਲੈ ਕੇ ਕਹਿੰਦੇ ਨੇ ਉਦਘਾਟਨ ਕਰਨ ਆਏ ਵਿਧਾਇਕ ਤੋਂ ਪਿੰਡ ਵਾਲਿਆਂ ਨੇ ਪੁੱਛੇ ਸਵਾਲ, ਤਾਂ ਤੈਸ਼ ਵਿੱਚ ਆਏ ਵਿਧਾਇਕ ਦੇ ਚਮਚੇ ਨੇ ਗੁੱਸੇ ਵਿੱਚ ਹ- ਕੱਢਿਆ ਹਥਿਆਰ। ਵੀਡੀਓ ਕਈ ਚੈਨਲਾਂ ਤੇ ਚੱਲਣ ਤੋਂ ਬਾਅਦ ਵੀ ਪੁਲਿਸ ਨੇ ਨਹੀਂ ਕੀਤੀ ਹਜੇ ਤੱਕ ਕੋਈ ਕਾਰਵਾਈ। ਦੱਸਿਆ ਜਾ ਰਿਹਾ ਹੈ ਕਿ ਇਹ ਹੈ ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਪੰਜਾਬੀ ਲੋਕ ਚੈਨਲ ਵੱਲੋਂ ਇਹ ਖਬਰ ਵੀ ਚਲਾਈ ਗਈ, ਲੇਕਿਨ ਫਿਰ ਵੀ ਸੂਬੇ ਦੀ ਸਰਕਾਰ ਅਤੇ ਪੰਜਾਬ ਪੁਲਿਸ ਨੇ ਨਹੀਂ ਕਾਰਵਾਈ ਕੀਤੀ, ਕਿਉਂਕਿ ਨਰੇਸ਼ ਕਟਾਰੀਆ ਦੇ ਸਾਥੀ ਵੱਲੋਂ ਵੀ ਗੁੰਡਾਗਰਦੀ ਜਿਹੜੀ ਹੈ ਕੀਤੀ ਜਾ ਰਹੀ ਹੈ। ਧੰਨਵਾਦ।